ਮੈਨੂੰ Baba Fareed ਨਾਲ ਬੜਾ ਲਗਾਓ ਸੀ ਸ਼ੁਰੂ ਤੋਂ। ਮੈਂ ਜਦੋਂ ਉਹਨਾਂ ਦੇ ਉੱਥੋਂ ਦੀ ਲੰਘਦਾ ਸੀ ਨਾ, ਤੇ ਮੈਂ ਦੇਖਦਾ ਸੀਗਾ ਵੀ ਉਹ ਕਹਿੰਦੇ ਵੀ ਫਰੀਦਾ ਸ਼ੱਕਰ ਖੰਡ ਨਾ ਲਵਾਤ ਗੁੜ, ਜਾਂ ਉਹ ਕਹਿੰਦਾ ਸੀਗਾ ਫਰੀਦਾ ਇਹ ਵਿਸ਼ ਗੰਦਲਾਂ ਭਰੀਆਂ ਖੰਡ ਲਵਾੜ, ਹਨਾ। ਮੈਂ ਕਹਿੰਦਾ ਸੀ ਉਹ ਕਹਿੰਦੇ ਵੀ ਇਹ ਵਿਸ਼ ਗੰਦਲਾਂ ਹੈ, ਇੱਥੋਂ ਵਿਸ਼ ਗੰਦਲਾਂ ਮੰਗਣ ਵਾਸਤੇ ਹੀ ਲੋਕੀ ਆਉਂਦੇ ਨੇ। ਵੀ ਮੈਂ ਪੜ੍ਹਾਉਂਦਾ ਹੁੰਦਾ ਸੀ ਵਿਦਿਆਰਥੀਆਂ ਨੂੰ, ਪੁੱਛਦਾ ਹੁੰਦਾ ਸੀ ਤੁਸੀਂ ਕੀ ਮੰਗਣ ਗਏ ਸੀ, ਉਹ ਪੁੱਛਦੇ ਸੀ ਅੱਜ ਅਸੀਂ ਆਹ ਮੰਗਣ ਗਏ। ਬਹੁਤਿਆਂ ਦੇ ਤਾਂ Baba Fareed ਵਿਆਹ ਕਰਾਉਂਦਾ ਸੀ ਉੱਥੇ ਜਾ ਕੇ, ਵੀ ਜਿਹੜੇ ਮੁੰਡਾ ਕੁੜੀ ਨੂੰ ਹੋਰ ਕੋਈ ਰਸਤਾ ਨਹੀਂ ਲੱਭਦਾ ਸੀ ਉੱਥੇ ਜਾ ਕੇ, ਹਨਾ। ਮੈਂ ਸੋਚਦਾ ਸੀ ਵੀ Baba Fareed ਇਸ ਵਾਸਤੇ ਹੈ। ਸੋ ਉਦੋਂ ਜਿਹੜੀ ਨਜ਼ਮ ਸੀ, ਉਹਨਾਂ ਦਾ ਸੰਵਾਦ ਸੀਗਾ, ਉਹਦੇ ਮੈਂ ਕੁਝ ਪੈਰੇ, ਉਹਦੇ ਕੁਝ Dohe, ਬੜੀ ਲੰਬੀ ਨਜ਼ਮ ਹੈ ਔਰ ਮੈਂ ਤੁਹਾਨੂੰ ਮ- ਇਹਦੀ ਇਹਦੀ ਖੂਬਸੂਰਤੀ ਇਹ ਦੱਸਦਾ ਕਿ ਮੇਰੇ ਲਈ ਜਿਹੜੀ ਵਰਦਾਨ ਬਣੀ। ਉੱਥੇ ਖਾਦਮ ਹੁਸੈਨ ਵਾਰਸੀ ਇੱਕ ਪਾਕਿਸਤਾਨ ਤੋਂ ਨੇ, ਜਿਹੜੇ ਵਾਰਿਸ ਸ਼ਾਹ ਦੀ ਮਜ਼ਾਰ ਤੇ ਰਹਿੰਦੇ ਨੇ, ਆਪਣੇ ਆਪ ਨੂੰ ਸਮਾ- ਉਹਨਾਂ ਨੇ ਵੈਰੀ ਗੁੱਡ, ਸਮਰਪਿਤ ਕੀਤਾ ਹੋਇਆ ਉਹਨਾਂ ਨੇ।
ਹਾਂਜੀ ਹਾਂਜੀ, ਇੱਥੇ ਆਏ ਕਈ ਵਾਰੀ।
ਮੈਂ ਉਹਨਾਂ ਦੇ ਘਰ ਵੀ ਗਈ ਹਾਂ।
ਓ ਅੱਛਾ ਜੀ। ਉਹ ਅਹ, ਉਹਨਾਂ ਨੇ ਨਾ ਜੀ ਜਦੋਂ ਇਹ ਨਜ਼ਮ ਸੁਣੀ, ਅਸੀਂ ਫਰੀਦਕੋਟ ਬੈਠੇ ਸੀ, ਸਾਰੇ ਕਹਿੰਦੇ ਸੀ ਕੁਝ ਸੁਣਾਓ, ਤੇ ਸਾਡੇ ਇੰਦਰਜੀਤ ਸਿੰਘ ਖਾਲਸਾ ਸੀ ਕਿ ਉਹਨਾਂ ਦੇ ਕੋਲੇ ਬੈਠੇ ਸੀ ਕਿ ਉਹ ਚਲੇ ਗਏ ਨੇ ਹੁਣ। ਉਹ ਉਹ ਮੈਨੂੰ ਖ- ਵਾਰਸੀ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਮੈਂ ਪ੍ਰਣ ਕੀਤਾ ਹੋਇਆ ਸੀ ਕਿ ਮੈਂ ਸਿਰਫ ਵਾਰਿਸ ਸ਼ਾਹ ਦਾ ਕਲਾਮ ਹੀ ਗਾਉਣਾ ਆਪਣੀ ਜ਼ਿੰਦਗੀ 'ਚ, ਪਰ ਯਾਰ ਇਹ ਕਵਿਤਾ ਮੈਨੂੰ ਗਾਉਣ ਲਈ ਮਜਬੂਰ ਕਰ ਰਹੀ ਹੈ। ਕਹਿੰਦਾ ਮੈਂ ਗਾ ਦਿਆਂ ਤੇ ਮੈਂ ਬਾਬਾ ਜੀ ਦੇ ਪਾਕ ਪਟਨ ਤੇ ਜਾ ਕੇ ਗਾਉਣਾ ਚਾਹਣਾ, ਕਹਿੰਦੇ।
ਹਾਏ ਹਾਏ ਹਾਏ, ਇਹ ਵੱਡਾ ਹਾਸਲ ਹੈ।
ਕਿੱਡੀ ਵੱਡੀ ਗੱਲ।
ਠੀਕ ਹੈ ਜੀ, ਇਹ ਹਾਸਲ ਹੈ ਨਾ ਜੀ, ਇਹੀ ਹਾਸਲ ਹੁੰਦੇ ਨੇ ਆਪਣੇ।
ਇਹ ਹਾਸਲ ਹਾਸਲ ਹੈ।
ਸੋ ਉਹ ਕੁਝ Dohe ਨੇ ਜੀ। ਜਦ ਖੱਟਣ ਕਾ ਵੇਲ ਸੀ ਅਸਾਂ ਕੁਝ ਨਾ ਖੱਟਿਆ, ਉੱਧੜੀ ਗਏ ਗਲੋਟੜੇ ਧਾਗਾ ਨਾ ਵੱਟਿਆ।
ਹਾਏ ਹਾਏ।
ਛੱਪੜ ਕੰਢੇ ਬੈਠਿਆਂ ਨੂੰ ਮੱਤ ਕੀ ਆਉਂਦੀ, ਜਿੰਦ ਨਿਮਾਣੀ ਕਿਸ ਤਰ੍ਹਾਂ ਸਰਵਰ ਵਿੱਚ ਨਹਾਉਂਦੀ। ਉਮਰਾਂ ਦੀ ਸਰ ਜ਼ਮੀਂ ਤੇ ਅਸੀਂ ਕਿੱਕਰਾਂ ਲਾਈਆਂ, ਦਾਖਾਂ ਵਰਗੀ ਰੂਹ ਦੇ ਗਲ ਫਾਹੀਆਂ ਪਾਈਆਂ।
ਹੂੰ।
ਸਭ ਕੁਝ ਤੈਥੋਂ ਮੰਗਿਆ ਬੰਦਗੀ ਨਾ ਮੰਗੀ, ਸ਼ੋਹਰਤ ਦੀ ਸਲੀਬ ਤੇ ਇਹ ਉਮਰਾਂ ਟੰਗੀ।
ਹੂੰ। ਹਾਏ।
ਕੋਠੇ ਉੱਚੇ ਕਰਦਿਆਂ ਸਾਡੇ ਦਿਨ ਬੀਤੇ, ਪੱਥਰ ਚਿਣਦਿਆਂ ਕੂੜ ਦੇ ਕਈ ਸੌਦੇ ਕੀਤੇ। ਵਿਸ਼ ਗੰਦਲਾਂ ਦੇ ਖਾਨ ਨੂੰ ਜਦ ਮਨ ਲਲਚਾਇਆ, ਆ ਤੇਰੀ ਦਰਗਾਹ ਤੇ ਕੁਝ ਧਨ ਚੜਾਇਆ।
ਹੂੰ।
ਹੂੰ ਹੂੰ।
ਦਿਲਾਂ ਦੇ ਖਾਤੇ ਖੋਲ੍ਹ ਕੇ ਕਈ ਵਹੀਆਂ ਲਾਈਆਂ, ਪੱਲੇ ਸਾਡੇ ਰਹਿ ਗਈਆਂ ਬਸ ਬੇਵਸਾਈਆਂ। ਗਲੀਏ ਚਿੱਕੜ ਵੇਖ ਕੇ ਅਸੀਂ ਚਿੱਤ ਡੁਲਾਇਆ, ਰਹੇ ਬਚਾਉਂਦੇ ਕੰਬਲੀ ਜੋਬਨ ਕੁਮਲਾਇਆ।
ਆਹਾ।
ਸੀਨੇ ਉੱਤੇ ਧਰ ਲਈਆਂ ਲੋਭਾਂ ਦੀਆਂ ਪੰਡਾਂ, ਪਿਆਰ ਡੋਰ ਵਿੱਚ ਪਾ ਲਈਆਂ ਕਈ ਕੱਚੀਆਂ ਗੰਢਾਂ। ਨਾ ਵਸਲਾਂ ਨਾ ਵਿਹੜਾ ਸਾਡੇ ਹਿੱਸੇ ਆਇਆ, ਕੱਪੜਿਆਂ ਤੱਕ ਰਹਿ ਗਿਆ ਇਹ ਪ੍ਰੇਮ ਪਰਾਇਆ। ਜਦੋਂ ਕਥੂਰੀ ਵੰਡੀ ਤਾਂ ਅਸੀਂ ਰਹਿ ਗਏ ਸੁੱਤੇ, ਫਿਰ ਮੱਥੇ ਰਗੜਨ ਲੱਗ ਪਏ ਜਾਂ ਪੱਥਰਾਂ ਉੱਤੇ। ਉਹ ਨਿੱਤ ਦਿਹਾੜੇ ਚੂੰਡਿਆ ਸਾਨੂੰ ਅੰਦਰੋਂ ਕਾਗਾਂ।
ਹੂੰ।
ਇਹ ਗੱਲ ਸਾਡੇ ਰਾਗੀ ਸੀਗਾ ਇੱਕ, ਉਹ ਕਹਿੰਦਾ ਕਾਂ ਠੁੰਗੇ ਮਾਰ ਰਹੇ ਸੀ, Baba Fareed ਕਹਿਣਾ ਹੇ ਕਾਵੋ ਮੇਰੇ ਠੁੰਗੇ ਨਾ ਮਾਰੋ। ਮੇਰੇ ਆਇਆ ਮੈਂ ਕਿ ਇਸ ਬੰਦੇ ਨੂੰ ਕਵਿਤਾ ਦੀ ਅਲੰਕਾਰਕ ਅਰਥ ਹੀ ਨਹੀਂ ਪਤਾ ਵੀ ਕੈਸਟ ਚੱਲ ਰਹੀ ਆ ਉਹਦੀ, ਟੀ ਸੀਰੀਜ਼ ਨੇ ਕੈਸਟ ਰਿਲੀਜ਼ ਕੀਤੀ ਉਹਦੀ। ਸੋ ਮੈਂ ਮੈਂ- ਵੀ ਕਾਗ ਕਿਹੜੇ ਨੇ ਉਹ? ਸੋ ਨਿੱਤ ਦਿਹਾੜੇ ਚੂੰਡਿਆ ਸਾਨੂੰ ਅੰਦਰੋਂ ਕਾਗਾਂ, ਅਸੀਂ ਰਹਿ ਗਏ ਮੱਥੇ ਟੇਕਦੇ ਨਾ ਆਈਆਂ ਜਾਗਾਂ।
ਬੁਰਾ ਚਿਤਵਦਿਆਂ ਕਿੰਨੇ ਹੀ ਅਸੀਂ ਰੋਗ ਸਹੇੜੇ, ਦੇਹੀ ਅੰਦਰ ਪਾ ਲਏ ਦੋਜ਼ਖ ਜਿਹੇ ਝੇੜੇ। ਵਹਿਣ ਰਿਹਾ ਮੂੰਹ ਜ਼ੋਰ ਸਦਾ ਹੀ ਕੰਧੀ ਢਾਹੀ, ਗਲ ਆਪਣੇ ਵਿੱਚ ਪਾ ਲਈ ਲੇਖੇ ਦੀ ਫਾਹੀ। ਟੋਏ ਟਿੱਬੇ ਮਨਾਂ ਦੇ ਅਸੀਂ ਇਉਂ ਚਮਕਾਏ, ਪਿੱਛੇ ਲੱਗ ਛਲਾਵਿਆਂ ਤੇਰੇ ਮੇਲੇ ਲਾਏ। ਦਿਲ ਦਾ ਅੰਧ ਛੁਪਾਉਣ ਲਈ ਅਸੀਂ ਭੇਸ ਵਟਾਇਆ, ਤੰਬੂ ਤਣ ਕੇ ਕੂੜ ਦੇ ਸੂਫੀ ਸਦਵਾਇਆ। ਦੋ ਗੱਲਾਂ ਰਟ ਤੇਰੀਆਂ ਗਿਆਨੀ ਬਣ ਬਹਿ ਗਏ, ਮੋਤੀ ਚੁਗਣ ਨਾ ਜਾਣੀਏ ਬਗਲੇ ਹੀ ਰਹਿ ਗਏ। ਰੁੱਖੀ ਰੋਟੀ ਕਾਠ ਦੀ ਨਿਤ ਕਥਾ ਸੁਣਾਈਏ, ਰੁੱਖੀ ਰੋਟੀ ਕਾਠ ਦੀ, ਤੁਹਾਡੇ ਵਾਲੀ ਗੱਲ ਜਿਹੜੀ ਆ, ਰੁੱਖੀ ਰੋਟੀ ਕਾਠ ਦੀ ਨਿਤ ਕਥਾ ਸੁਣਾਈਏ, ਆਸ ਵਿਡਾਣੀ ਆਸਰੇ ਖੁਦ ਚੋਪੜ ਖਾਈਏ। ਵਿਦਵਾਨ ਸਦਾਵਣ ਵਾਸਤੇ ਇਹ ਜੁਗਤ ਬਣਾਈ। ਡਾਕਟਰ ਸਾਹਿਬ ਜਾਣਦੇ ਨੇ, ਸਾਡੇ ਬਾਬਾ ਫਰੀਦ ਦਾ ਮੇਲਾ ਹੁੰਦਾ ਜੀ, ਬੜੇ ਵੱਡੇ ਵਿਦਵਾਨ ਆਉਂਦੇ ਨੇ ਹਰ ਸਾਲ। ਤੇ ਉੱਥੇ ਮੈਂ ਇਹ ਗੱਲ ਕਹੀ, ਕਿਉਂਕਿ ਬਾਬਾ ਫਰੀਦ ਦਾ ਤਾਂ ਗੱਲ ਹੀ ਨਹੀਂ ਸੀ, ਉਹ ਬਾਬਾ ਇੰਨਾ ਔਖਾ ਕਰਕੇ ਪੇਸ਼ ਕਰ ਰਹੇ ਸੀ ਬਾਬਾ ਫਰੀਦ ਨੂੰ। ਸੋ ਇਹ ਦੋਹਾ ਮੇਰੇ ਅੰਦਰੋਂ, ਮਤਲਬ ਮੈਂ ਉਸ ਵੇਲੇ ਸੋਚਿਆ ਕਿ ਵਿਦਵਾਨ ਸਦਾਵਣ ਵਾਸਤੇ ਇਹ ਜੁਗਤ ਬਣਾਈ, ਸਰਲ ਸ਼ਲੋਕਾਂ ਤੇਰਿਆਂ ਵਿੱਚ ਉਲਝਣ ਪਾਈ, ਸਰਲ ਸ਼ਲੋਕਾਂ ਤੇਰਿਆਂ ਵਿੱਚ ਉਲਝਣ ਪਾਈ। ਬਾਹਰ ਪਰਾਏ ਬੈਠਿਆਂ ਸਾਨੂੰ ਲਾਜ ਨਾ ਆਈ, ਨਾਮ ਸਾਈਂ ਦਾ ਵੇਚ ਕੇ ਅਸੀਂ ਕਰੀ ਕਮਾਈ। ਹੱਥ ਅਸਾਂ ਨੇ ਦੱਬ ਲਏ ਸਿੱਕਿਆਂ ਦੇ ਥੱਲੇ, ਖੈਰ ਬੰਦਗੀ ਲਫ਼ਜ਼ ਹੀ ਬਸ ਰਹਿ ਗਿਆ ਪੱਲੇ।
ਪੱਲੇ।
ਵਾਰ ਵਾਰ ਹੱਥ ਸਾੜ ਕੇ ਵੀ ਸਮਝ ਨਾ ਆਈ, ਚੁਗਦੇ ਰਹੇ ਕੁਸੁੰਬੜਾ ਇੰਜ ਉਮਰ ਵਿਹਾਈ। ਉਹ ਜ਼ਹਿਰੋ ਜ਼ਹਿਰੀ ਹੁੰਦਿਆਂ ਸ਼ੱਕਰ ਵਿਸ਼ ਕਰ ਲਈ, ਭਰ ਕੇ ਪੰਡ ਉਲਾਮਿਆਂ ਦੀ ਸਿਰ ਤੇ ਧਰ ਲਈ। ਜਿੰਦ ਦੁਆਲੇ ਬੁਣਤੀਆਂ ਖਾਸ਼ਾਂ ਦੀਆਂ ਘੜੀਆਂ, ਜਦ ਅੱਗਾ ਨੇੜੇ ਵੇਖਿਆ ਤਾਂ ਤਸਬੀਆਂ ਫੜੀਆਂ। ਉਛਲਿਆ ਜਦ ਸਰਵਰ ਤਾਂ ਫਿਰ ਗੋਤੇ ਖਾਧੇ, ਕੰਬਣ ਲੱਗੀ ਦੇਹ ਤਾਂ ਕਈ ਦੇਵ ਅਰਾਧੇ। ਰੱਤੇ ਰੰਗ ਮਜੀਠ ਸਿਉਂ ਦਿਲ ਰੰਗ ਨਾ ਹੋਇਆ, ਰੱਤੇ ਰੰਗ ਮਜੀਠ ਸਿਉਂ ਦਿਲ ਰੰਗ ਨਾ ਹੋਇਆ। ਰਹਿ ਗਈ ਰੂਹ ਦੁਹਾਗਣੀ ਪਿਰ ਸੰਗ ਨਾ ਹੋਇਆ। ਮਲਕ ਸਿਰਹਾਣੇ ਬਹਿ ਗਿਆ ਜਿੰਦ ਹੋਈ ਨਾ ਵਿਹਲੀ, ਫਿਰ ਚੇਤੇ ਕਰਕੇ ਰੋ ਪਈ। ਉਹ ਉਮਰਾਂ ਪਹਿਲੀ ਵੇਖਿਆ ਜਦ ਗਿਰੀਵਾਨ ਮੈਂ, ਵਿੱਚ ਲੇਖ ਸੀ ਕਾਲੇ। ਛਿੱਜ ਗਈ ਸਾਰੀ ਪੋਟਲੀ ਨਾ ਹੋਏ ਉਜਾਲੇ। ਬੁੱਝ ਗਿਆ ਸੈਫੀ ਦੀਵੜਾ ਤੇ ਵਿਛੜਿਆ ਮੇਲਾ, ਬੇੜਾ ਬੰਨ੍ਹ ਨਾ ਸਕਿਆ ਬੰਧਨ ਕੀ ਮੇਲਾ, ਬੇੜਾ ਬੰਨ੍ਹ ਨਾ ਸਕਿਆ ਬੰਧਨ ਕੀ ਮੇਲਾ। ਸੋ ਇੱਕ ਗੱਲ ਮੈਂ ਜਿਹੜੀ ਦੂਸਰੀ ਗੱਲ ਕਹਿੰਦਾ।